ਲਓ ਵੀ ਆਪਾਂ ਸਿਖਲਾਈ ਕੈਂਪ ਤੇ ਅੱਜ ਬੱਚਿਆਂ ਨੂੰ ਜਰਾਬਾਂ ਬਣਾਉਣ ਬਾਰੇ ਜਾਣਕਾਰੀ ਦਿੱਤੀ। ਆਪਾਂ ਕੀ ਕਰਨਾ, 10 ਬਾਏ 10 ਇੰਚ ਦਾ ਕੱਪੜਾ ਲੈਣਾ ਡਬਲ, ਤੇ ਉਸ ਤੋਂ ਬਾਅਦ ਆਪਾਂ ਪੈਰ ਵਾਲੀ ਸਾਈਡ 6 ਇੰਚ ਜਾਂ ਫਿਰ 5 ਇੰਚ ਦਾ ਰੱਖ ਕੇ ਤੇ ਬਾਕੀ ਜਿਹੜੀ ਸਿਲਾਈ ਲਾ ਦੇਣੀ ਆਪਾਂ ਉਂਗਲਾਂ ਵਾਲੀ ਸਾਈਡ। ਤੁਸੀਂ ਧਿਆਨ ਨਾਲ ਦੇਖਣਾ। ਉਸ ਤੋਂ ਬਾਅਦ ਆਪਾਂ ਜਿਹੜੇ ਪਾਸੇ ਆਪਣਾ ਪੈਰ ਦਾ ਪਿਛਲਾ ਹਿੱਸਾ ਆਉਂਦਾ, ਉੱਪਰੋਂ ਲੈ ਕੇ ਅੱਡੀ ਵਾਲੀ ਸਾਈਡ ਗੁਲਾਈ ਦੇ ਵਿੱਚ ਆਪਾਂ ਸਿਲਾਈ ਲਾਉਣੀ ਆ। ਆ ਤੁਸੀਂ ਦੇਖ ਸਕਦੇ ਹੋ, ਇਹ ਦੋਨਾਂ ਜਰਾਬਾਂ ਦੀ ਸੇਮ ਲਾ ਕੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਐਵੇਂ ਕਰਕੇ ਰੱਖਣਾ ਏ। ਠੀਕ ਹੈ ਜੀ, ਪੁੱਠੀਆਂ ਕਰਕੇ ਰੱਖ ਲੈਣੀਆਂ ਤੇ ਗੂਠਿਆਂ ਵਾਲੇ ਪਾਸੇ ਗੁਲਾਈ 'ਚ ਨਿਸ਼ਾਨ ਲਾਉਣਾ ਤੇ ਐਵੇਂ ਆਪਾਂ ਪੰਜਾਂ ਵਾਲੀ ਸਾਈਡ ਲਾਉਣਾ ਤੇ ਰੱਖਣਾ ਤੁਸੀਂ ਦੇਖ ਲਓ ਇਸ ਤਰ੍ਹਾਂ ਹੀ ਦੋਨੋਂ ਸਾਈਡਾਂ। ਇਹ ਨਾ ਹੋਵੇ ਕਿ ਇੱਕ ਪਾਸੇ ਮਤਲਬ ਕਿ ਦੋਨੋਂ ਜਰਾਬਾਂ ਇੱਕ ਪੈਰ ਦੀਆਂ ਹੀ ਬਣ ਜਾਣ। ਇਹ ਐਵੇਂ ਰੱਖਣਾ ਤੁਸੀਂ ਸਿਲਾਈ ਨੂੰ ਐਵੇਂ ਕਰਕੇ ਪੈਰਾਂ ਪੰਜੇ ਵਾਲੇ ਪਾਸੇ ਵੱਧ ਰੱਖਣਾ ਤੇ ਗੂਠੇ ਵਾਲੇ ਪਾਸੇ ਘੱਟ ਰੱਖਣਾ। ਜਿੱਥੇ ਆਪਣੀ ਸਿਲਾਈ ਆਈ ਆ, ਉਹਦੇ ਵਿੱਚ ਆਪਾਂ ਸਿਲਾਈ ਮਾਰਨੀ ਇੱਕ ਵਿਚਾਲੇ ਅੱਧੇ ਇੰਚ ਤੋਂ ਅੱਧਾ ਹਿੱਸਾ ਵਿਚਕਾਰ ਛੱਡ ਕੇ। ਠੀਕ ਹੈ ਜੀ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਸਿਲਾਈ ਲਾ ਕੇ ਸਾਰੀ ਤਿਆਰ ਹੈ ਤੇ ਐਵੇਂ ਕਰਕੇ ਸੌਕਸ।